ਗ੍ਰਸਤੀ ਵੇਖੋ ਕਿੰਨੀ ਪਿਆਰੀ ਹੈ। ਗੁਰਮੁਖ ਦਾ ਇਸ ਸੰਸਾਰ ਵਿੱਚ ਵਿਚਰਨ ਦਾ ਤਰੀਕਾ ਵੇਖੋ ਕਿੰਨਾ ਪਿਆਰਾ ਹੈ। ਇੱਕ ਹੋਰ ਸਾਖੀ ਆਉਂਦੀ ਹੈ, ਬੜੀ ਪਿਆਰੀ ਸਾਖੀ ਹੈ ਉਹ ਵੀ। ਉਹਦੇ ਵਿੱਚ ਜਦੋਂ ਅਸੀਂ ਦਰਸ਼ਨ ਕਰਾਂਗੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਬਹਿਬਲ ਨਗਰ ਪਹੁੰਚਦੇ ਆ। ਬਹਿਬਲ ਨਗਰ ਅਚਨਚੇਤ ਉੱਤੇ ਜਿਵੇਂ ਕਈ ਵਾਰੀ ਬੰਦਾ ਸਫ਼ਰ ਤੇ ਤੁਰਿਆ ਹੁੰਦਾ ਹੈ, ਜਿੱਥੇ ਟਿਕਾਣਾ ਕਰਨਾ ਹੁੰਦਾ ਹੈ, ਔਰ ਸ਼ਾਮਾਂ ਪਹਿਲਾਂ ਹੀ ਪੈ ਜਾਂਦੀਆਂ, ਕਈ ਵਾਰੀ ਟਿਕਾਣਾ ਦੂਜੀ ਥਾਂ ਤੇ ਕਰਨਾ ਪੈ ਜਾਂਦਾ। ਬਹਿਬਲ ਨਗਰ 'ਚ ਪਹੁੰਚੇ ਤੇ ਉੱਥੇ ਟਿਕਾਣਾ ਕਰਨਾ ਪਿਆ ਕਿਉਂਕਿ ਸ਼ਾਮਾਂ ਢਲ ਚੁੱਕੀਆਂ। ਹੁਣ ਇੱਕਦਮ ਸਿੱਖ ਸੰਗਤ ਨਾਲ ਹੈਗੀ ਹੈ, ਹੁਣ ਲੰਗਰ ਤਾਂ ਤਿਆਰ ਨਹੀਂ ਹੈ, ਉਹਦਾ ਤਾਂ ਇੰਤਜ਼ਾਮ ਹੈ ਨਹੀਂ। ਜਿੱਥੇ ਟਿਕਾਣਾ ਸੀ ਉੱਥੇ ਤਾਂ ਕੀਤਾ ਹੋਏਗਾ, ਪਰ ਜਿੱਥੇ ਟਿਕਾਣਾ ਇੱਕਦਮ ਕਰਨਾ ਪੈ ਜਾਏ ਉੱਥੇ ਖੜੇ ਪੈਰ ਜਿਹੜਾ ਹੈਗਾ ਐਡਾ ਇੰਤਜ਼ਾਮ ਨਹੀਂ ਹੋਇਆ ਹੁੰਦਾ। ਫਿਰ ਢੰਗ ਤਰੀਕਾ ਸੰਗਤਾਂ ਨੇ ਕੱਢਿਆ, ਸੱਚੇ ਪਾਤਸ਼ਾਹ ਤੁਸੀਂ ਕਿਰਪਾ ਕਰੋ, ਸੇਵਾ ਲਾ ਦਿਓ, ਦੋ ਦੋ ਸਿੰਘ ਸਭ ਲੈ ਜਾਂਦੇ ਆ ਜਿਹੜੇ ਪਿੰਡ ਵਾਸੀ ਹੈ। ਉਹ ਦੋ ਦੋ ਸਿੱਖਾਂ ਨੂੰ, ਕੋਈ ਤਿੰਨ ਸਿੱਖਾਂ ਨੂੰ ਆਪਣੀ ਆਪਣੀ ਪੁੱਗਤ ਮੁਤਾਬਕ ਸਾਰੇ ਆਪਣੇ ਗ੍ਰਹਿ ਵਿਖੇ ਲੈ ਗਏ। ਹੁਣ ਇੱਕ ਸਿੱਖ ਉਹ ਬੈਠਾ, ਇੱਛਾ ਤਾਂ ਉਹਦੀ ਵੀ ਹੈ, ਪਰ ਹਾਲਾਤ ਨਹੀਂ ਇਜਾਜ਼ਤ ਦਿੰਦੇ। ਜੇ ਘਰ ਕਿਸ ਨੂੰ ਲੈ ਗਿਆ, ਖਵਾਣਾ ਕੀ ਹੈ, ਹੈ ਕੀ ਘਰ ਦੇ ਵਿੱਚ, ਚੁੱਪ ਬੈਠਾ। ਉਹ ਕੁਦਰਤੀ ਗੱਲ ਇਹ ਹੋਈ ਵੀ ਇੱਕ ਸਿੱਖ ਰਹਿ ਗਿਆ ਤੇ ਇੱਕ ਇਹ ਰਹਿ ਗਿਆ। ਗੁਰੂ ਸਾਹਿਬ ਨੇ ਕਿਹਾ ਵੀ ਸਿੱਖਾ, ਆਹ ਸਿੱਖ ਨੂੰ ਤੂੰ ਆਪਣੇ ਘਰ ਲੈ ਜਾ। ਹੁਣ ਗੁਰੂ ਸਾਹਿਬ ਨੇ ਕਹਿ ਦਿੱਤਾ, ਹੁਣ ਕੀ ਕਿਵੇਂ ਨਹੀਂ ਲੈ ਕੇ ਜਾਂਦਾ। ਉਹਨੇ ਹੱਥ ਜੋੜੇ ਨਾਲ ਲੈ ਕੇ। ਉਹ ਸਿੱਖ ਦਾ ਨਾਮ ਹੈ ਜਿਨ੍ਹਾਂ ਨੂੰ ਲੈ ਕੇ ਗਏ, ਭਾਈ ਮਲਿਆਗਰ ਸਿੰਘ। ਮਲਿਆਗਰ ਸਿੰਘ ਨੂੰ ਲੈ ਕੇ ਜਾ ਰਿਹਾ ਤੇ ਉਹ ਸਿੱਖ ਨਾਲ ਨਾਲ ਸੋਚਦਾ ਹੈ ਵੀ ਇਹ ਹੁਣ ਖਵਾਣਾ ਕੀ ਹੈ। ਫਿਰ ਨਾਲ ਨਾਲ ਦੱਸਦਾ ਰਾਹ ਵੀ ਜਾਂਦਿਆਂ, ਮੇਰਾ ਕੋਈ ਕੰਮ ਕਾਰ ਚੰਗਾ ਨਹੀਂ ਹੈ, ਮੇਰਾ ਘਰ ਕੋਈ ਚੰਗਾ ਨਹੀਂ ਹੈ। ਐਡੀ ਕੀ ਜਾਂਦਾ, ਮੇਰੇ ਘਰ ਖਾਣ ਨੂੰ ਕੋਈ ਪਦਾਰਥ ਨਹੀਂ ਹੈ। ਭਾਈ ਮਲਿਆਗਰ ਸਿੰਘ ਜੀ ਨਾਲ ਤੁਰੇ ਹੋਏ, ਉਹ ਕਿਤੇ ਸੁੱਕੇ ਪੀਲੂ ਪਏ ਹੋਏ ਸੀ ਘਰ ਵਿੱਚ। ਪੀਲੂ ਸ਼ਾਇਦ ਅਸੀਂ ਦੇਖੇ ਹੀ ਨਾ ਹੁਣ ਕਈਆਂ ਨੇ ਫਲ, ਸੁੱਕੇ ਪੀਲੂ ਪਏ ਹੋਏ ਸੀ। ਉਹਨੇ ਪਾਣੀ ਵਿੱਚ ਨੂੰ ਥੋੜਾ ਜਿਹਾ ਨਰਮ ਕਰਕੇ ਤੇ ਅੱਖਾਂ ਵੈਸੇ ਹੀ ਕੁਦਰਤੀ ਹੈ ਵੀ ਸਿੱਖ ਆਇਆ ਤੇ ਮੈਂ ਕੀ ਦੇ ਰਿਹਾ, ਉਹਨੇ ਉਹ ਅੱਗੇ ਰੱਖ ਦਿੱਤੇ।
ਭਾਈ ਮਲਿਆਗਰ ਸਿੰਘ ਜੀ ਛਕ ਲਏ। ਹੁਣ ਜਦੋਂ ਸਾਰੇ ਵਾਪਸ ਆਏ ਗੁਰੂ ਸਾਹਿਬ ਜੀ ਕੋਲ, ਗੁਰੂ ਸਾਹਿਬ ਨੇ ਖੇਡ ਖੇਡ ਦਿੱਤੀ। ਗੁਰੂ ਸਾਹਿਬ ਜੀ ਕਹਿਣ ਲੱਗੇ, ਅੱਛਾ ਦੱਸੋ ਸਿੰਘੋ ਕੀ ਕੀ ਛਕ ਕੇ ਆਏ? ਹੁਣ ਇੱਕ ਸਿੰਘ ਉੱਠਿਆ, ਸੱਚੇ ਪਾਤਸ਼ਾਹ ਸਾਨੂੰ ਤੇ ਇਹਨਾਂ ਨੇ ਬਹੁਤ ਸੇਵਾ ਕੀਤੀ, ਇਹਨਾਂ ਨੇ ਖੀਰ ਛਕਾਈ, ਇਹਨਾਂ ਨੇ ਆਹ ਛਕਾਇਆ, ਇਹਨਾਂ ਨੇ ਉਹ ਛਕਾਇਆ, ਇਹਨਾਂ ਨੇ ਦੁੱਧ ਨਾਲ ਪ੍ਰਸ਼ਾਦੇ ਛਕਾਏ। ਹੁਣ ਉਹ ਬੈਠਾ ਵਿੱਚ ਵੀ, ਵਾਰੀ ਤੇ ਮੇਰੀ ਵੀ ਆਉਣੀ, ਭਾਈ ਮਲਿਆਗਰ ਸਿੰਘ ਕੋਲ ਵੀ ਪੁੱਛਣਾ, ਇਹ ਪਿੰਡ ਵਾਲੇ ਮੈਨੂੰ ਕੀ ਕਹਿਣਗੇ? ਸਿਰ ਨੀਵਾਂ ਜਿਹਾ ਕਰਕੇ ਬੈਠਾ। ਸਾਰੇ ਉੱਠ ਕੇ ਦੱਸ ਰਹੇ, ਭਾਈ ਮਲਿਆਗਰ ਸਿੰਘ ਜੀ ਬੈਠੇ ਆਰਾਮ ਨਾਲ। ਸਤਿਗੁਰੂ ਜੀ ਨੇ ਪੁੱਛਿਆ, ਭਾਈ ਮਲਿਆਗਰ ਸਿੰਘ ਜੀ ਤੁਸੀਂ ਕੀ ਛਕ ਕੇ ਆਏ ਜੀ? ਬੋਲਦੇ ਨਹੀਂ। ਹੁਣ ਭਾਈ ਮਲਿਆਗਰ ਸਿੰਘ ਜੀ ਕਹਿੰਦੇ, ਸੱਚੇ ਪਾਤਸ਼ਾਹ ਮੇਰੇ ਕੋਲ ਸ਼ਬਦ ਹੀ ਨਹੀਂ ਹੈ, ਮੈਂ ਕੀ ਦੱਸਾਂ ਮੈਂ ਕੀ ਛਕਿਆ। ਸੁਣਿਆ ਸੀ 36 ਪਦਾਰਥ ਬੜੇ ਸਵਾਦਿਸ਼ਟ ਹੁੰਦੇ ਆ, ਅੱਜ ਤੁਹਾਡੇ ਸਿੱਖ ਨੇ ਮੈਨੂੰ 36 ਪਦਾਰਥਾਂ ਦਾ ਸਵਾਦ ਛਕਾਇਆ, ਮੈਂ ਤ੍ਰਿਪਤ ਹੋ ਕੇ ਆਇਆ। ਹੁਣ ਉਹ ਸੁਣਦਾ ਸਿੱਖ, ਹੁਣ ਉਹ ਵੀ ਖੜਾ ਹੋ ਗਿਆ। ਉਹ ਕਹਿਣ ਲੱਗਾ, ਸੱਚੇ ਪਾਤਸ਼ਾਹ ਧੰਨ ਤੁਸੀਂ, ਧੰਨ ਤੁਹਾਡੇ ਸਿੱਖ, ਮੈਂ ਤੇ ਸੁੱਕੇ ਪੀਲੂ ਪਾਣੀ ਵਿੱਚ ਭਿਓ ਕੇ ਨਰਮ ਕਰਕੇ ਛਕਾਏ। ਹਜ਼ੂਰ ਨੇ ਦੋਹਾਂ ਨੂੰ ਗਲਵੱਕੜੀ ਵਿੱਚ ਲਿਆ। ਉਹ ਕਹਿਣ ਲੱਗੇ, ਝੂਠ ਇਹ ਵੀ ਨਹੀਂ ਬੋਲਦੇ, ਕਿਉਂਕਿ ਇਹਨਾਂ ਦੇ ਅੰਦਰ ਗੁਰ ਸ਼ਬਦ ਹੈ, ਇਹ ਪਦਾਰਥ ਨਹੀਂ ਵੇਖਦੇ, ਇਹ ਪਿਆਰ ਵੇਖਦੇ ਐ, ਇਹ ਧਰਮ ਦੀ ਕਿਰਤ ਵੇਖਦੇ ਐ। ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਮਲਿਕ ਭਾਗੋ ਦੇ ਪਦਾਰਥ ਚੰਗੇ ਨਹੀਂ ਲੱਗੇ, ਭਾਈ ਲਾਲੋ ਦੇ ਪ੍ਰਸ਼ਾਦੇ ਬੜੇ ਸਵਾਦ ਲੱਗੇ, ਕਿਉਂਕਿ ਧਰਮ ਦੀ ਕਿਰਤ ਸੀ। ਇਸੇ ਤਰ੍ਹਾਂ ਹੀ ਭਾਈ ਮਲਿਆਗਰ ਜੀ ਉਹਨਾਂ ਦੇ ਸਿੱਖ ਹੈ, ਇਹਨੂੰ ਸੱਚਮੁੱਚ ਤੇਰੇ ਘਰੋਂ ਬਹੁਤ ਆਨੰਦ ਆਇਆ, ਝੂਠ ਨਹੀਂ ਬੋਲਦੇ।
ਬੋਲੇ ਸੋ ਨਿਹਾਲ।
ਹੁਣ ਇਸ ਤਰ੍ਹਾਂ ਦਾ ਜੇ ਜੀਵਨ ਹੋਵੇ ਸੰਸਾਰ ਦੇ ਵਿੱਚ, ਭਲਾ ਘਰ ਗ੍ਰਸਤੀ ਡੋਬਦੀ ਹੈ? ਨਾ ਨਾ, ਇਹ ਤੇ ਸਿਮਰਨ ਦਾ ਰੂਪ ਬਣ ਜਾਂਦੀ ਆ। ਹਾਲਾਤ ਭਾਵੇਂ ਕੈਸੇ ਵੀ ਹੋਣ, ਜਿਸ ਦੇ ਅੰਦਰ ਗੁਰ ਸ਼ਬਦ ਹੈ ਉਸਨੇ ਹਰ ਇੱਕ ਚੀਜ਼ ਨੂੰ ਇਸ ਤਰ੍ਹਾਂ ਨਿਭ ਜਾਣਾ ਹੈ ਕਿ ਸਤਿਗੁਰ ਆਪ ਗਲਵੱਕੜੀ ਵਿੱਚ ਲੈ ਲੈਂਦਾ ਹੈ, ਆਪ ਸ਼ਾਬਾਸ਼ੀ ਦਿੰਦਾ ਹੈ। ਮਾਲਕ ਰਹਿਮਤ ਕਰੇ ਸਾਨੂੰ ਵੀ ਇਸ ਗ੍ਰਸਤ ਜੀਵਨ ਵਿੱਚ ਰਹਿਣ ਦੀ ਜੁਗਤ ਜਿਹੜੀ ਹੈਗੀ ਹੈ ਉਹ ਸਮਝ ਆ ਸਕੇ ਤੇ ਅਸੀਂ ਵੀ ਉਹ ਸਭ ਕੁਝ ਪ੍ਰਾਪਤ ਕਰ ਸਕੀਏ ਜੋ ਜੋ ਮੇਰੇ ਮਾਲਕ ਨੇ ਇਸ ਧਰਮ ਵਾਸਤੇ ਗੁਰਬਾਣੀ ਦੇ ਵਿੱਚ ਬਕਾਇਦਾ ਮੇਰੇ ਮਾਲਕ ਨੇ ਸਾਨੂੰ ਸਮਝਾਇਆ ਵੀ ਮੁਕਤੀ ਮਿਲ ਸਕਦੀ।